ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਹੈ, ਉੱਥੇ ਹੀ ਲੁਧਿਆਣਾ ਦੇ ਯਿਸ਼ੂ ਮਸੀਹ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਸਮੂਹ ਪੰਜਾਬ ਭਰ ਦੀਆਂ ਦੇ ਸੰਗਤਾਂ ਨੇ ਸਮਾਗਮ ਵਿੱਚ ਪਹੁੰਚ ਕੇ ਪ੍ਰਭੂ ਯਿਸ਼ੂ ਮਸੀਹ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚਰਚ ਦੇ ਪ੍ਰਬੰਧਕ ਪਾਸਟਰ ਆਲੀਸ਼ਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਪ੍ਰਭੂ ਯਿਸ਼ੂ ਮਸੀਹ ਦਾ ਜਨਮ ਦਿਹਾੜਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਪ੍ਰਭੂ ਦੀ ਮਿਹਰ ਸਦਕਾ ਇਹ ਦਿਨ ਪੂਰੇ ਸਾਲ ਬਾਅਦ ਆਉਂਦਾ ਹੈ ਤੇ ਇਸ ਦਿਨ ਤੇ ਇਸ ਦਿਨ ਸਮੂਹ ਧਰਮਾਂ ਦੇ ਲੋਕ ਕ੍ਰਿਸਮਸ ਦੇ ਤਿਉਹਾਰ ਨੂੰ ਬਹੁਤ ਹੀ ਵਧੀਆ ਢੰਗ ਨਾਲ ਮਨਾਉਂਦੇ ਨੇ। ਤੇ ਹੋਰ ਉਹਨਾਂ ਕੀ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
Janhetaishi टीआरपी नहीं खरीदते, भरोसा जीतते हैं हम।
ਰਾਜੀ, ਕੀ ਕਹਿਣਾ ਚਾਹੋਗੇ? ਅੱਜ ਲੁਧਿਆਣੇ ਪਹੁੰਚੇ ਹੋ, ਅੱਜ ਕ੍ਰਿਸਮਸ ਦਾ ਪ੍ਰੋਗਰਾਮ ਹੈ ਚਰਚ ਦੇ, ਕੀ ਕਹਿਣਾ?
ਅੱਜ ਬਹੁਤ ਅੱਛਾ ਦਿਹਾੜਾ ਹੈ, ਬਹੁਤ ਸ਼ੁਭ ਦਿਨ ਹੈ ਤੇ ਇਹ ਸਾਲ ਬਾਅਦ ਜਿਹੜਾ ਪੂਰੀ ਕਹਿ ਸਕਦੇ ਹਾਂ ਕਿ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ, ਜਿਹੜਾ ਬੜੇ ਧੂਮ-ਧਾਮ ਦੇ ਨਾਲ ਹਰ ਸ਼ਹਿਰ, ਹਰ ਕੰਟਰੀ ਔਰ ਸਾਰੇ ਲੋਕ ਮਿਲ ਜੁਲ ਕੇ ਮਨਾਉਂਦੇ ਆ। ਤੇ ਇਸੇ ਤਰੀਕੇ ਦੇ ਨਾਲ ਅੱਜ ਲੁਧਿਆਣੇ ਵੀ ਬਹੁਤ ਅੱਛੇ ਤਰੀਕੇ ਨਾਲ ਜਨਮ ਦਿਹਾੜਾ ਮਨਾਇਆ ਗਿਆ ਔਰ ਮੈਂ ਮੈਨੂੰ ਗਾ ਕੇ ਬੜਾ ਚੰਗਾ ਲੱਗਿਆ ਤੇ ਜਦੋਂ ਸਾਰੇ ਹੀ ਪ੍ਰਭੂ ਦੇ ਬੱਚੇ, ਖੁਦਾ ਦੇ ਬੱਚੇ ਨਾਲ ਮੇਰੇ ਨੱਚਦੇ ਸੀ, ਗਾਉਂਦੇ ਸੀਗੇ ਤੇ ਅੱਜ ਮਤਲਬ ਪੂਰੀ ਖੁਸ਼ੀ ਵਾਲਾ ਦਿਨ ਸੀ ਤੇ ਖੁਸ਼ੀਆਂ ਨਾਲੇ ਮਨਾਇਆ ਗਿਆ, ਬਹੁਤ ਚੰਗਾ ਲੱਗਿਆ।
ਕਿੱਦਾਂ ਦਾ ਲੱਗ ਰਿਹਾ ਮਾਹੌਲ? ਕੀ ਲੋਕਾਂ ਨੂੰ ਮੈਸੇਜ ਦੋਗੇ ਬ੍ਰਦਰ ਦਾ ਇਹਨੇ ਭਾਈ?
ਮੇਰਾ ਮੈਸੇਜ ਇਹ ਆ ਕਿ ਦੇਖੋ, ਕੋਈ ਵੀ ਤਿਉਹਾਰ ਹੁੰਦਾ ਹੈ ਤੇ ਉਹ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰਿਆਂ ਦਾ ਰਲ ਕੇ ਜਿਹੜਾ ਇਕੱਠਿਆਂ ਦਾ ਤਿਉਹਾਰ ਹੁੰਦਾ ਤੇ ਸਾਰੇ ਸਾਰਿਆਂ ਨੂੰ ਇਕੱਠੇ ਹੋ ਕੇ ਹੀ ਮਨਾਉਣਾ ਚਾਹੀਦਾ। ਅੱਜ ਮੈਂ ਇੱਥੇ ਲੁਧਿਆਣੇ ਵੀ ਦੇਖਿਆ ਵੀ ਜਿੱਥੇ ਹਰ ਪਾਰਟੀ ਦੇ ਜਿਹੜੇ ਮਤਲਬ ਕੋਈ ਵੀ, ਚਾਹੇ ਉਹ ਭਾਜਪਾ ਆ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਉਹ ਉਹਨਾਂ ਦੇ ਸਾਰੇ ਨੇਤਾ ਜਨ ਵੀ ਆਏ ਆ ਔਰ ਜਿਹੜੀ ਸੁਣਨ ਵਾਲੇ ਲੋਕ ਸੀਗੇ ਤੇ ਸਾਰੇ ਇਹ ਨਹੀਂ ਸੀਗੇ ਕਿ ਈਸਾਈ ਭਾਈਚਾਰੇ ਸੀਗਾ, ਉਹਨਾਂ ਦੇ ਨਾਲ ਸਿੱਖ ਵੀ ਸੀਗੇ, ਮੁਸਲਮਾਨ ਵੀ ਸੀਗੇ ਔਰ ਹਰ ਵਰਗ ਦਾ ਜਿਹੜਾ ਲੋਕ ਇੱਥੇ ਅੱਜ ਮੈਂ ਵੇਖਿਆ, ਮਿਲਿਆ ਮੈਨੂੰ ਤੇ ਬਹੁਤ ਚੰਗਾ ਲੱਗਿਆ।
ਚਰਚ ਕ੍ਰਿਸਮਸ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਹਜ਼ਾਰਾਂ ਸੰਗਤਾਂ ਨੇ ਆ ਕੇ ਇਸ ਸ਼ਾਮਿਲ ਹੋਏ ਔਰ ਇਸ ਤੇ ਭਜਨ ਕੀਰਤਨ ਗਾਏ ਗਏ। ਬੱਚਿਆਂ ਨੇ ਭੰਗੜਾ ਦੁਆਰਾ ਇੱਕ ਮੈਸੇਜ ਦਿੱਤਾ ਔਰ ਪ੍ਰਭੂ ਦੇ ਵਿੱਚ ਇਸ ਸਭ ਲਈ ਦੁਆ ਸਲਾਮਤੀ ਕੀਤੀ ਗਈ ਕਿ ਖੁਦਾਵੰਦ ਜੋ ਇਸ ਜਗ੍ਹਾ ਤੇ ਲੋਕ ਆਏ ਸੀ ਔਰ ਜਿਹੜੇ ਇਸ ਜਗ੍ਹਾ ਤੇ ਆਉਣਗੇ, ਸਭ ਦੇ ਘਰਾਂ 'ਚ ਖੁਦਾਵੰਦ ਬਰਕਤ ਬਣਾਈ ਰੱਖੇ।
ਕਿਉਂ ਮਨਾਇਆ ਜਾਂਦਾ ਹੈ?
ਇਹ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਹੈ, ਜੋ ਬਾਈਬਲ ਦੱਸਦੀ ਹੈ, ਕਲਾਮ ਦੱਸਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਇਆ, ਕੁਆਰੀ ਤੋਂ ਪੈਦਾ ਹੋਏ ਔਰ ਉਹਨਾਂ ਨੇ ਸੰਸਾਰ 'ਚ ਆਏ, ਪਾਪਾਂ ਦੀ ਮੁਕਤੀ ਤੋਂ ਆਜ਼ਾਦੀ ਲਈ ਲੋਕਾਂ ਦੇ ਲਈ ਜ਼ਿੰਦਗੀ ਨੂੰ ਬਤੀਤ ਕੀਤਾ। ਜੋ ਕੋਈ ਉੱਤੇ ਈਮਾਨ ਕਰੇ, ਵਿਸ਼ਵਾਸ ਕਰੇ, ਨਾਸ਼ ਨਾ ਹੋਏ ਬਲਕਿ ਸਦਾ ਦੀ ਜ਼ਿੰਦਗੀ ਪ੍ਰਾਪਤ ਕਰੇ।
ਹੋਰ ਲੋਕਾਂ ਨੂੰ ਕੀ ਮੈਸੇਜ ਦੋ?
ਇਹੀ ਦਵਾਂਗੇ ਕਿ ਆਓ ਅਸੀਂ ਸੰਸਾਰ ਦੀ ਮੋਹ ਮਾਇਆ ਸਾਰੇ ਕੁਝ ਛੱਡ ਕੇ ਖੁਦਾ ਵੱਲ ਲੱਗੀਏ, ਰੂਹਦਾਰੀ ਵੱਲ ਲੱਗੀਏ, ਤਾਂ ਜੋ ਪਰਮਾਤਮਾ ਵੱਲੋਂ ਸੁੱਖ ਦੇ ਜੀਵਨ ਪਾਈਏ।
ਥਾਪਰ ਕਿਲੇ ਮਹੱਲੇ ਤੋਂ। ਮੈਂ ਲੱਖ ਲੱਖ ਵਧਾਈਆਂ ਦਿੰਦਾ ਵੱਡੇ ਦਿਨ ਦੀਆਂ ਸਾਰਿਆਂ ਨੂੰ। ਪ੍ਰਭੂ ਨੂੰ ਮੈਂ ਇਹ ਕਹਿੰਦਾ, ਫਰਿਆਦ ਕਰਦਾ ਵੀ ਸਾਰਿਆਂ ਤੇ ਹੱਥ ਆਪਣਾ ਰੱਖਣ, ਛਤਰ ਛਾਇਆ ਆਪਣਾ ਦੇਣ।
ਅੱਜ ਅੱਜ ਕਿੱਥੇ ਆਏ ਹੋ, ਕੀ ਕਹਿਣਾ?
ਅਸੀਂ ਸਲੇਮ ਟਾਬਰੀ ਆਏ ਹਾਂ। ਇੱਥੇ ਆ ਕੇ ਸਾਰਿਆਂ ਦਾ ਧੰਨਵਾਦ ਕਰਦਾ ਵੀ ਲੱਖ ਲੱਖ ਵਧਾਈ ਦਿੰਦਾ ਵੱਡੇ ਦਿਨ ਦੀ ਆ। ਠੀਕ ਆ। ਮੈਂ ਦਲੀਪ ਕੁਮਾਰ ਥਾਪਰ ਕਿਲੇ ਮਹੱਲੇ ਤੋਂ ਆਇਆ, ਆਮ ਪਾਰਟੀ ਦਾ ਪ੍ਰਾ- ਪ੍ਰਧਾਨ ਪ੍ਰੈਜ਼ੀਡੈਂਟ। ਮੈਂ ਬੇ ਆਇਆ ਕਿਲੇ ਮਹੱਲੇ ਤੋਂ, ਸਲੇਮ ਟਾਬਰੀ ਆਇਆ। ਮੈਂ ਯੂਸਫ ਦਾ ਜੀ ਦਾ, ਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਦਾ ਲੱਖ ਲੱਖ ਵਧਾਈ ਦਿੰਦਾ ਨਵੇਂ ਸਾਲ ਦੀਆਂ।
ਕ੍ਰਿਸਮਸ ਦੀ।
ਤੇ ਕ੍ਰਿਸਮਸ ਦਾ ਪ੍ਰੋਗਰਾਮ ਆ।
ਕ੍ਰਿਸਮਸ ਦਾ ਪ੍ਰੋਗਰਾਮ ਇੱਥੇ
ਮੈਂ ਇਹਨਾਂ ਨੂੰ ਜਿੰਨੇ ਵੀ ਪਬਲਿਕ ਆ ਸਭ ਨੂੰ ਵਧਾਈ ਦਿੰਦਾ ਵੱਡੇ ਦਿਨ ਦੀਆਂ ਵੀ, ਕ੍ਰਿਸਮਸ ਦੀ ਦੀਆਂ ਵੀ। ਹੱਥ।